ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਜਿਹੜੀ ਹੈਗੀ ਹੈ 1 ਮਾਰਚ ਤੋਂ ਸਟਾਰਟ ਹੋਈ ਹੈ, ਯੁੱਧ ਨਸ਼ਾ ਵਿਰੁੱਧ, ਠੀਕ ਹੈ, ਡਰੱਗ ਵਾਰ ਅਗੇਂਸਟ ਡਰੱਗਸ। ਇਸ ਦੇ ਤਹਿਤ DGP sir Shri Gaurav Yadav sir, DIG range Swapan ਜੀ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਹੈ ਸਾਡੇ ਵੱਲੋਂ ਪ੍ਰੋਪਰ ਮੁਹਿੰਮ ਚਲਾਈ ਗਈ ਹੈ। ਤੁਸੀਂ ਦੇਖਿਆ 1 ਮਾਰਚ ਨੂੰ ਜਿਹੜਾ ਹੈਗਾ ਇੱਕ ਪ੍ਰੋਪਰ ਸਾਰੇ ਪੰਜਾਬ 'ਚ ਆਪਰੇਸ਼ਨ ਹੋਇਆ ਸੀ ਤੇ ਆਪਣੇ Fazilka police ਨੇ ਵੀ ਉਦੋਂ ਆਪਰੇਸ਼ਨ ਕੀਤਾ ਸੀਗਾ ਤੇ ਆਈਜੀ ਸਾਹਿਬਾਨ ਜਿਹੜੇ ਹੈਗੇ ਆ ਉਹ ਵੀ ਜਿਹੜਾ ਹੈਗਾ ਉਹਨੂੰ ਸੁਪਰਵਾਈਜ਼ ਕਰਨ ਆਏ ਸੀ, ਜਿਸ ਤੇ ਸਾਨੂੰ ਉਸ ਟਾਈਮ ਬੜੀ ਸਫਲਤਾ ਪ੍ਰਾਪਤ ਹੋਈ ਸੀਗੀ। ਅਸੀਂ ਘੱਟੋ ਘੱਟ 11 ਪਰਚੇ ਤੇ 22 ਜਿਹੜੇ ਹੈਗੇ ਆ ਨਸ਼ਾ ਤਸਕਰ ਫੜੇ ਸੀਗੇ। ਇਸ ਦੌਰਾਨ ਜਿਹੜਾ ਹੈਗਾ ਮੁਹਿੰਮ ਦੇ ਵਿੱਚ ਸਾਡੇ CIA inspector Gurtej plus ਆਪਣੇ ਡੀਐਸਪੀ ਜਤਿੰਦਰ ਤੇ ਡੀਐਸਪੀ ਆਪਣੇ ਬਲਕਾਰ ਸਿੰਘ ਜਿਹੜੇ ਹੈਗਾ, ਇਹਨਾਂ ਨੇ ਜਿਹੜਾ ਹੈਗਾ ਇਹ ਇੱਕ ਇਨਫੋਰਮੇਸ਼ਨ ਦੇ ਤਹਿਤ ਪੈਟਰੋਲਿੰਗ ਤੇ ਸੀ ਤੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਆਪਣੇ ਨਸ਼ਿਆਂ ਦਾ ਜਿਹੜਾ ਹੈਗਾ ਜ਼ੋਰ ਹੋਣ ਕਰਕੇ ਲੋਕਾਂ 'ਚ ਜਿਹੜੀ ਆਵਾਜ਼ ਆਪਾਂ ਉਠਾਈ ਹੈ, ਉਸ 'ਚ ਉਹਨਾਂ ਨੂੰ ਕਾਫੀ ਸਪੋਰਟ ਮਿਲੀ ਤੇ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈ ਕਿ ਇੱਕ ਕੈਮਿਸਟ ਹੈਗਾ ਜਿਹੜਾ ਉਹ ਜਵਾਹਰ ਕੇ ਉੱਘੇ ਪਿੰਡ ਦਾ, ਉਹ ਕਾਫੀ ਜਿਹੜਾ ਹੈਗਾ ਮੈਡੀਸਨ ਜਿਹੜਾ ਹੈਗਾ ਵੇਚਦਾ ਬਿਨਾਂ ਕਿਸੇ ਪ੍ਰਿਸਕ੍ਰਿਪਸ਼ਨ ਤੋਂ ਤੇ ਬੜੀ ਭਾਰੀ ਮਾਤਰਾ 'ਚ ਉਹਦਾ ਹੈਗਾ। ਸੋ ਉਸ ਚੀਜ਼ ਨੂੰ ਦੇਖਦੇ ਹੋਏ, ਰੈਕੀ ਕਰਦੇ ਹੋਏ ਉੱਥੇ ਜਿਹੜਾ ਹੈਗਾ ਰੇਡ ਕੀਤੀ ਗਈ। ਰੇਡ ਦੌਰਾਨ ਜਿਹੜਾ ਚਰਨਪ੍ਰੀਤ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਜੁਗੇ ਜਵਾਹਰ ਕੇ, ਉਹ ਜਿਹੜਾ ਸ਼ਾਪ ਕਰਦਾ ਕੈਮਿਸਟ ਦੀ, ਤੇ ਉਦੋਂ ਜਦੋਂ ਰੇਡ ਕੀਤਾ ਗਿਆ, ਡਰੱਗ ਇੰਸਪੈਕਟਰ ਸਾਹਿਬਾਨ ਨੂੰ ਨਾਲ ਬੁਲਾਇਆ ਗਿਆ, ਤਾਂ ਬੜੀ ਹੀ ਇੱਕ ਤੁਸੀਂ ਦੇਖੋਗੇ ਕਿ ਜਿਹੜਾ ਉਹਦਾ ਘਰ ਹੈਗਾ ਪਿੱਛੇ, ਉਹਦਾ ਇੱਕ ਪੁਰਾਣਾ ਘਰ ਨਾਲ ਬਣਿਆ ਸੀਗਾ ਤੇ ਉਹਦੇ ਅੰਦਰ ਉਹਨੇ ਡੰਪ 'ਚ ਜਿਹੜਾ ਹੈਗਾ ਦਵਾਈਆਂ ਜਿਹੜੀਆਂ ਡੰਪ ਕੀਤੀਆਂ ਹੋਈਆਂ ਸੀ ਤੇ ਕੈਮਿਸਟ ਦੇ ਬਾਹਰ ਦੇਖਣ ਨੂੰ ਜਿਹੜੀਆਂ ਵਿਜ਼ੀਬਲ ਸੀਗੀਆਂ, ਉਹ ਹਰ ਕੋਈ ਜੇ ਚੈੱਕ ਕਰਦਾ ਤਾਂ ਉਹ ਦੇਖ ਕੇ ਚਲੇ ਜਾਂਦਾ ਸੀ। ਸੋ ਦੌਰਾਨੇ ਚੈਕਿੰਗ ਸਾਨੂੰ ਬੜੀ ਵੱਡੀ ਸਫਲਤਾ ਪ੍ਰਾਪਤ ਹੋਈ। ਟੋਟਲ ਅਬਵ 5 ਲੱਖ ਜਿਹੜੀ ਹੈਗੀ ਹੈ ਮੈਡੀਸਨ ਬਰਾਮਦ ਕੀਤੀ। ਜਿਹੜੀ ਪ੍ਰੈਗਾ ਹੈਗੀ ਆ ਉਹ ਇੰਨੀ ਭਾਰੀ ਮਾਤਰਾ ਸੀਗਾ ਕਿ it is near about 5 lakhs ਜਿਹੜੀ ਹੈਗੀ ਉਹ ਇਕੱਲੀ ਪ੍ਰੈਗਾ ਸੀ। ਸੋ ਜਿਹੜੀ ਟੋਟਲ ਰਿਕਵਰੀ ਸਾਡੀ ਹੈਗੀ ਆ ਉਹ ਆਲਮੋਸਟ 6 ਲੱਖ ਟੱਚ ਕੀਤੀ ਹੈ। ਇਹ ਜਿਹੜੇ ਚਰਨਪ੍ਰੀਤ ਸੀ ਤੇ ਉਹਦੇ ਨਾਲ ਹੀ ਉਹਦਾ ਸਾਥੀ ਜਤਿੰਦਰ ਹੈ ਪੁੱਤਰ ਸੁਖਵਿੰਦਰ ਸਿੰਘ, ਇਹ ਕੁੜਮਾ ਥਾਣਾ ਮਮਦੋਟ ਦਾ ਰਹਿਣ ਵਾਲਾ ਹੈਗਾ, ਇਹ ਇਹਦਾ ਨਾਲ ਪਾਰਟਨਰ ਸੀਗਾ। ਸੋ ਇਹਦੇ ਵਿੱਚ ਕਿਉਂਕਿ ਹੁਣ ਅਸੀਂ ਅਰੈਸਟ ਕੀਤਾ, ਪੁੱਛਗਿੱਛ ਜਾਰੀ ਹੈ, ਇਨਵੈਸਟੀਗੇਸ਼ਨ ਗੋਇੰਗ ਔਨ, ਤੇ ਇਹ ਜਿਹੜਾ ਹੈਗਾ ਇਹ ਪਲੱਸ ਅੱਗੇ ਸੇਲ ਕਰਨ ਦਾ, ਅੱਗੇ ਪਲੱਸ ਨਸ਼ਾ ਤਸਕਰ ਨਾਲ ਕੋਰੀਅਰ ਨਾਲ ਮਿਲਦਾ ਸੀਗਾ ਤੇ ਅੱਗੇ ਸਪਲਾਈ ਕਰਦੇ ਸੀਗੇ। ਇਹਦੇ 'ਚ ਹੁਣ ਇੱਕ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਹੁਣ ਇੱਕ ਇਨਵੈਸਟੀਗੇਸ਼ਨ ਟੀਮ ਬਣਾ ਰਹੇ ਹਾਂ ਤਿੰਨ ਅਫਸਰਾਂ ਦੀ, ਜਿਹੜੀ ਕਿ ਇਹਨੂੰ ਫੋਲੋ ਕਰੂਗੀ।
ਪਿਛਲਾ ਲਿੰਕ, ਬੈਕਵਰਡ ਫਾਰਵਰਡ ਲਿੰਕ ਤੇ ਜਿਹੜਾ ਪ੍ਰੈਜ਼ੈਂਟ ਹੈਗਾ, ਉਹਨੂੰ ਇਹ ਇੱਕ ਇੱਕ ਮਿਨਿਊਟਲੀ ਤਿਆਰ ਕਰਕੇ ਕਿ ਕਿੱਥੋਂ ਕਿੱਥੇ ਜਾਣੀ ਸੀ, ਕਿੱਥੋਂ ਆਈ ਹੈ, ਇੱਥੋਂ ਤੱਕ ਬੈਚ ਨੰਬਰ ਲੈ ਕੇ ਕਿੱਥੋਂ ਬਣਦੀ ਸੀ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਹੈਗੀ। It is one of the biggest recovery ਦੇ ਬੈਚ ਤੋਂ ਜਾ ਕੇ ਪ੍ਰੋਪਰ ਇਨਵੈਸਟੀਗੇਸ਼ਨ ਟੀਮ ਹੈ ਜਿਹੜੀ, ਉਹ ਅਸੀਂ ਤੁਹਾਨੂੰ ਸ਼ਾਰਟਲੀ ਦੱਸ ਦਾਂਗੇ ਜਿਹੜੀ ਇਨਵੈਸਟੀਗੇਸ਼ਨ ਟੀਮ ਬਣੂਗੀ। ਸੋ ਉਸ ਟੀਮ ਨੂੰ ਇਹ ਹਦਾਇਤ ਹੈ, ਅਸੀਂ ਸੁਪਰਵਾਈਜ਼ ਕਰਾਂਗੇ ਤੇ ਬਰੀਕੀ ਚ ਜਾ ਕੇ ਆਪਾਂ ਧੁਰ ਤੱਕ, ਕਿਉਂਕਿ ਇਹ ਤੁਸੀਂ ਇਹ ਦੇਖੋ ਕਿ ਜਿਹੜਾ ਇਹ ਇੰਨੀ ਭਾਰੀ ਮਾਤਰਾ 'ਚ ਹੈ, ਇਹ ਕਿਵੇਂ ਕਿਵੇਂ ਲੋਕਾਂ ਕੋਲੇ ਜਾਣੀ ਸੀ ਤੇ ਕਿੰਨੀ ਆਪਣੀ ਜਵਾਨੀ ਜਿਹੜੀ ਹੈ ਬਰਬਾਦ ਹੋਣੀ ਸੀ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਜਿਹੜਾ ਪੰਜਾਬ ਸਰਕਾਰ ਦੀ ਹਦਾਇਤਾਂ ਤੇ।